ਅਨੰਤ ਅੰਬਾਨੀ ਦੇ ਵਿਆਹ ਤੇ ਇੱਕ ਗੱਲ ਨੋਟ ਕੀਤੀ, ਇਹ ਤੇ ਆ ਰਸਮ ਜੀ ਹੋਈ ਵੀ ਨਹੀਂ ਹੋਇਆ ਆਹ,
ਸਾਲੀਆਂ ਨੇ ਸਾਲੀਆਂ ਨੇ ਨਾਕਾ ਲਾ ਲਿਆ, ਨਾਕਾ ਲਾ ਲਿਆ ਵੇ ਜੰਜ ਬੂਹੇ ਅੱਗੇ ਰੋਕਦੀ ਲਿਆ ਕੇ।
ਜਾਂ ਫਿਰ ਜੇ ਹੋਈ ਵੀ ਹੋਊ, ਇਹਨਾਂ ਨੇ ਕਿਹੜਾ ਯਾਰ ਇਹਦੀਆਂ ਸਾਲੀਆਂ ਨੇ ਆਪਣੇ ਵਾਲਾ ਉਹ ਨਾਭੀ ਜਾਂ ਰੀਬਨ ਲਾਇਆ ਹੋਊਗਾ। ਤਕੜੇ ਲੋਕ ਨੇ, ਇਹਨਾਂ ਨੇ ਤਾਂ ਹੁਣ ਕੋਵਿਡ ਲੰਘ ਕੇ ਗਿਆ, ਡਰਦਿਆਂ ਨੇ ਸੈਂਸਰ ਵਾਲੇ ਗੇਟ ਲਾਏ ਹੋਣਗੇ ਵੀ ਤੁਸੀਂ ਉੱਧਰ ਖੜੋ ਅਸੀਂ ਇੱਧਰ। ਜਿਵੇਂ ਪੀਵੀਆਰ 'ਚ ਨਹੀਂ ਟਿਕਟਾਂ ਲੈਂਦੇ ਹੁੰਦੇ, ਉਹ ਮਾਈਕ ਜੇ ਲਾਏ ਹੋਣਗੇ ਛੋਟੇ ਛੋਟੇ, ਉੱਧਰੋਂ ਬਰਾਤ ਬੋਲੂ ਇੱਧਰੋਂ ਸਾਲੀਆਂ। ਐਂਡ ਤੇ ਉਹ ਸਾਲੀ ਦਾ ਫਿੰਗਰ ਟੱਚ ਗੇਟ ਹੋਊ, ਉਹਨੇ ਨੱਪ ਦੇਣਾ ਤੇ ਸੈਂਸਰ ਖੁੱਲ ਜਾਣੇ ਨੇ। ਨਾ ਇਹਨਾਂ ਨੇ ਕੋਈ ਉਹ ਮੂੰਹ 'ਚ ਬਰਫੀ ਜੀ ਪਾਉਣ ਵਾਲਾ ਸ਼ਗਨ ਕਰਿਆ ਹੋਣਾ, ਇਹਨਾਂ ਨੇ ਤਾਂ ਐ ਸਿੱਧਾ ਕਹਤਾ ਨੋ ਨੋ ਕਾਰਬਸ ਨਹੀਂ, it's over now. ਤੇ ਇਹਨਾਂ ਦੀ ਇਹ ਸਾਰੀ ਰਸਮ ਵੀ ਨਾ ਕਵਰ ਹੋਊਗੀ ਡਰੋਨ ਨਾਲ, ਵੀ ਸਾਰਾ ਉੱਪਰੋਂ ਮਹਿਲ ਵੀ ਦਿਖੇ ਤੇ ਬਰਾਤ ਸਾਰੀ ਖੜੀ ਦਿਖੇ। ਤੇ ਆਪਣੇ ਵਾਲੇ ਆਪਣੇ ਵਾਲੇ ਫੋਟੋਗ੍ਰਾਫਰ ਜੇ ਉਹੀ ਬਰਾਤ ਮੈਨੇਜ ਕਰਨ ਲੱਗ ਜਾਣਗੇ, ਬਰਾਤ ਨੂੰ ਕਹਿਣਗੇ ਤੁਸੀਂ ਸਾਰੇ ਪਿੱਛੇ ਹੋ ਜਾਓ ਜੀ ਭਾਜੀ, ਤੁਸੀਂ ਇੱਕ ਵਾਰੀ ਅੱਗੇ ਨਿਕਲਿਓ, ਇੱਥੇ ਮੈਡਮ ਤੋਂ ਨਾ ਬਰਫੀ ਮੂੰਹ 'ਚ ਪਾ ਕੇ ਇੱਕ ਸ਼ਗਨ ਕਰ ਲਈਏ। ਉਹੀ ਐਕਟਿੰਗ ਜੀ ਕਰਾਈ ਜਾਣਗੇ। ਉਹ ਸਾਰਾ ਸਾਲ ਮੁਰਗੇ ਚੂੰਡਣ ਵਾਲਾ ਪ੍ਰਾਹੁਣਾ ਸਾਲੀਆਂ ਮੂਹਰੇ, ਉਹਨੂੰ ਕਿਹੜਾ ਐਕਟਿੰਗ ਆਉਂਦੀ ਆ ਵਿਚਾਰੇ ਨੂੰ। ਉਹ ਬਰਫੀ ਦਾ ਟੁੱਕ ਮੂੰਹ 'ਚ ਐ ਪਵਾਊਗਾ ਜਿਵੇਂ ਜ਼ਿੰਦਗੀ ਦੀ ਪਹਿਲੀ ਦੂਜੀ ਬਾਈਟ ਹੀ ਲੈਣ ਲੱਗਿਆ ਹੁੰਦਾ। ਆਪਣੇ ਅੱਧੇ ਤੋਂ ਵੱਧ ਵਿਆਹ ਦਾ ਸਤਨਾਮ ਫੋਟੋਗ੍ਰਾਫੀ ਹੁਣੀ ਮੈਨੇਜ ਕਰਦੇ ਨੇ। ਆ ਸਤਨਾਮ ਦਾ ਮੈਂ ਨਾਮ ਤਾਂ ਲੈਤਾ, ਸਾਡੇ ਤਾਂ ਸਾਰੇ ਵਿਆਹਾਂ 'ਚ ਇਹੀ ਹੁੰਦਾ ਫੋਟੋਗ੍ਰਾਫਰ। ਮਤਲਬ ਚੱਲ ਹੁਣ ਇਹਦੇ ਬਾਰੇ ਦੱਸ ਹੀ ਦਈਏ, ਚੋਟੀ ਦੀ ਫੋਟੋਗ੍ਰਾਫੀ ਕਰਦਾ ਜੀ। ਨਹੀਂ ਤਾਂ ਕਈ ਵਾਰੀ ਇਹ ਚਾਂਸ ਹੋ ਜਾਂਦਾ ਵੀ ਬੰਦਾ ਖਾਣ ਲੱਗਿਆ, ਅੱਧੀ ਕੁ ਰਸਮਲਾਈ ਥੱਲੇ ਲਮਕਦੀ, ਅੱਧੀ ਮੂੰਹ 'ਚ, ਇਹੋ ਜਿਹੀ ਕੋਈ ਫੋਟੋ ਨਹੀਂ ਖਿੱਚਦਾ, ਪੂਰੀਆਂ ਜੈਨੂਨ ਫੋਟੋਗ੍ਰਾਫੀ ਕਰਦਾ। ਤੁਸੀਂ ਵੀ ਆਪਦੇ ਵਿਆਹਾਂ ਤੇ ਬੁੱਕ ਕਰ ਸਕਦੇ ਹੋ। ਪਤੰਦਰ ਦੇ ਤੁਸੀਂ ਪਰੇ ਪੁਰੇ ਹੋ ਕੇ ਵੀਡੀਓ ਬਣਾ ਲਓ, ਐ ਨੇੜੇ ਜ਼ੂਮ ਮਾਰੀ ਜਾਣਗੇ, ਸਾਰੀ ਦਾ ਪ੍ਰਾਹੁਣੇ ਦੀ ਡਾਈ ਦਿਖਾ ਦਿੰਦੇ ਨੇ। ਉਹ ਤਾਂ ਵੀਹਵੇਂ ਪੱਚੀਵੇਂ ਦਾ ਨਹੀਂ ਪਤਾ ਲੱਗ ਜਾਂਦਾ ਵੀ ਪ੍ਰਾਹੁਣਾ ਦਾ ਅੱਧਾ ਗਰੇ ਆ ਆਪਣਾ। ਫੇਰ ਬੁੜੀਆਂ ਜਿਹੀਆਂ ਕਰੀ ਜਾਣਗੀਆਂ, ਜਿੱਦਣ ਰੋਕ ਕਰਕੇ ਆਏ ਉਦਣ ਨਹੀਂ ਧੌਲੇ ਧੂਲੇ ਦਿਖੇ, ਅੱਜ ਤਾਂ ਦੀਂਦੇ ਸੀ ਉੱਥੇ। ਫੇਰ ਜੇ ਉਹਦੀਆਂ ਸਾਲੀਆਂ ਨੇ ਗੇਟ ਰੋਕਿਆ ਵੀ ਉਹ ਆ ਸੈਂਸਰ ਵਾਲਾ, ਉਹਨਾਂ ਦੇ ਕਿਹੜਾ ਕੋਈ ਐ ਛੋਟੀਆਂ ਮੋਟੀਆਂ ਮੰਗਾਂ ਹੋਣਗੀਆਂ, ਉਹਨਾਂ ਦੀਆਂ ਸਾਲੀਆਂ ਨੇ ਐ ਕਹਿਤਾ ਹੋਣਾ ਹਮੇਂ ਤਾਂ ਰਿਲਾਇੰਸ ਪੈਟਰੋਲਸ ਚਾਹੀਏ, ਪੈਟਰੋਲ ਪੰਪਸ ਚਾਹੀਏ ਸ਼ਗਨ ਮੇਂ। ਉਹਨੇ ਵੀ ਕਹਿਤਾ ਹੋਣਾ ਆਜ ਸੇ ਨਾਰਥ ਕੇ ਰਿਲਾਇੰਸ ਪੈਟਰੋਲਸ ਆਪਕੇ ਹੁਏ। ਫਿਰ ਉਹਦੀਆਂ ਸਾਲੀਆਂ ਨੇ ਐ ਬਹਿ ਕੇ ਵੰਡ ਲਿਆ ਹੋਣਾ, ਐਸੇ ਕਰੋ ਸੰਘੇੜੇ ਵਾਲਾ ਤੁਮ ਰੱਖ ਲਓ ਔਰ ਬਨੂੜ ਵਾਲਾ ਮੈਂ ਰੱਖ ਲੈਤੀ ਹੂੰ, ਮੇਰਾ ਬੀਐਫ ਯਹਾਂ ਪੇ। ਇਹਨਾਂ ਦੀ ਵੰਡ ਵੰਡੌਤ ਵੀ ਐ ਹੋ ਵੀ ਪੰਪ ਦੇਤੇ ਸਾਲੀਆਂ ਨੂੰ, ਅੱਠ ਦਸ ਸਾਲੀਆਂ ਸੀਗੀਆਂ, ਦਸ ਪੰਪ ਆ ਗਏ, ਕਿਸੇ ਨੇ ਸੰਘੇੜਿਆਂ ਵਾਲਾ ਲੈ ਲਿਆ, ਕਿਸੇ ਨੇ ਆਹ ਲੈ ਲਿਆ। ਤੇ ਆਪਣੇ ਆਪਣੇ ਪਹਿਲਾਂ ਜਿਹੜੀਆਂ ਸਾਲੀਆਂ ਹੁੰਦੀਆਂ ਨੇ, ਇਹ ਵਿਚਾਰੀਆਂ ਤਿੰਨ ਚਾਰ ਦਿਨ ਤਾਂ ਨਾ ਘਰੇ ਮੂੰਹ 'ਚ ਹੀ ਬੁੜਬੁੜ ਕਰਦੀਆਂ ਫਿਰੀ ਜਾਣਗੀਆਂ। ਉਹ ਸਕ੍ਰਿਪਟ ਦਾ ਰੱਟਾ ਮਾਰਦੀਆਂ ਹੁੰਦੀਆਂ ਨੇ ਵੀ ਗੇਟ ਤੇ ਖੜ ਕੇ ਅਸੀਂ ਬੋਲਣਾ ਕੀ ਆ ਬਰਾਤ ਮੂਹਰੇ, ਐਨੀ ਤਿਆਰੀ ਕਰਦੀਆਂ ਨੇ। ਫਿਰ ਚਾਰ ਪੰਜ ਘੰਟੇ ਸਲੂਨ 'ਚ ਜਾ ਕੇ ਇਹ ਕੌਲਿਆਂ ਜਿੱਡੇ ਜਿੱਡੇ ਜੂੜੇ ਜਿਹੇ ਕਰਾ ਕੇ ਆਉਣਗੀਆਂ, ਕੀ ਕਹਿੰਦੇ ਹੁੰਦੇ ਨੇ ਉਹਨੂੰ, ਮੈਸੀ ਬੰਸ। ਐਡੇ ਐਡੇ ਵਿਚਾਰੀਆਂ ਦੇ ਨਹੁੰ ਲਵਾਏ ਹੁੰਦੇ ਨੇ। ਉਹ ਨਹੁੰ ਵੀ ਮੈਨੂੰ ਹੁਣ ਪਤਾ ਲੱਗਿਆ ਇੱਥੇ ਨਾ ਇਹ ਬੁਰਕ ਭਰ ਲੈਂਦੀਆਂ ਨੇ, ਉਹ ਲਹਿੰਗਾ ਚੱਕਣ ਦੇ ਕੰਮ ਆਉਂਦਾ। ਫੇਰ ਵਿਚਾਰੀਆਂ ਐਂ ਤੁਰ ਕੇ ਆਉਣਗੀਆਂ ਗੇਟ ਤੇ। ਮਤਲਬ ਇਹਨਾਂ ਲਈ, ਸਾਲੀਆਂ ਲਈ, ਮੈਂ ਇਹਨਾਂ ਦੇ ਹੱਕ 'ਚ ਆ, ਸਾਰੇ ਵਿਆਹ 'ਚੋਂ ਮੇਨ ਇੰਪੋਰਟੈਂਟ ਟਾਈਮ ਉਹ ਹੁੰਦਾ ਜਦੋਂ ਰੀਬਨ ਕਟਾਉਣਾ ਹੁੰਦਾ, ਕਿਉਂਕਿ ਉੱਥੇ ਇਹਨਾਂ ਦੀ ਝੰਡੀ ਹੋਣੀ ਹੁੰਦੀ ਆ। ਇਹਨਾਂ ਨੂੰ ਹੁੰਦਾ ਵੀ ਅਸੀਂ ਉੱਥੇ ਥੋੜੀ ਥੋੜੀ ਬਹਿਸ ਵੀ ਕਰਾਂਗੇ ਤੇ ਇੰਨਾ ਅਸੀਂ ਸ਼ਗਨ ਲਵਾਂਗੇ। ਚਾਂਦੀ ਵਰਗੀ ਵਿਚਾਰੀਆਂ ਵਰਕ ਵਾਲੀ ਪਲੇਟ ਲੈ ਕੇ ਜਾਣਗੀਆਂ, ਸਾਰੀਆਂ ਪਹਿਲਾਂ ਫੋਟੋ ਖਿਚਾਉਣਗੀਆਂ।
ਐਂ ਕਰਕੇ ਸਾਰਾ ਕੁ ਪੂਰਾ ਪੂਰਾ ਵਧੀਆ ਚੱਲ ਰਿਹਾ ਹੁੰਦਾ, ਬਰਾਤ ਵੀ ਖੁਸ਼ ਆਈ ਹੁੰਦੀ ਆ। ਵਿਚਾਰੀਆਂ ਹਜੇ ਜਾ ਕੇ ਖੜਦੀਆਂ ਮਗਰੋਂ ਨੇ, ਉਹ ਰੀਬਨ ਜਾਂ ਫੜੇ ਨੂੰ ਦੋ ਚਾਰ ਮਿੰਟ ਹੀ ਹੋਏ ਹੁੰਦੇ ਨੇ, ਜਦੀ ਨਾ ਇੱਕ ਉਖਲ ਜਿਹਾ ਬੁੜਾ ਹੋਊਗਾ, ਨਾ ਤਾਂ ਉਹਨੂੰ ਮੈਸੀ ਬੰਨ ਦਾ ਪਤਾ, ਉਹਦਾ ਤਾਂ ਆਪਦਾ ਬੰਨ ਹਿੱਲਿਆ ਹੁੰਦਾ ਬਸ ਲਾਹਣ ਪੀਣ ਦਾ। ਆ ਇੱਥੇ ਖੁਰਕ ਜੀ ਕਰਦਾ ਜਾਂ ਇੱਥੇ ਖੁਰਕ ਐਂ ਜਾਂ ਖੁਰਕ ਖੁਰਕ ਜੀ ਕਰਦਾ ਆ ਕੇ, ਉਹ ਚਲੋ ਫਿਰ ਹੁਣ ਨਿਬੇੜੋ, ਆਪਾਂ ਤਾਂ ਪਹਿਲਾਂ ਹੀ ਲੇਟ ਆ। ਇੰਨਾ ਕਹਿਣ ਦੀ ਉਹ ਸਾਲੀਆਂ ਸਾਰੀਆਂ ਵਿਚਾਰੀਆਂ ਡਰ ਜਾਂਦੀਆਂ ਕੁੜੀਆਂ ਵੀ ਕਿਤੇ ਸਾਡੇ ਕਰਕੇ ਲੇਟ ਨਾ ਹੋ ਜਾਣ, ਸਾਨੂੰ ਗਾਲਾਂ ਪੈਣਗੀਆਂ। ਸੋ ਮੈਂ ਕੁੜੀਓ ਤੁਸੀਂ ਨਾ ਇਹ ਚੀਜ਼ਾਂ ਤੋਂ ਘਬਰਾਇਓ ਨਾ। ਮੈਂ ਬੁੜਿਆਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਐ ਨਿਬੇੜਦੇ ਨੇ, ਲੇਟ ਨੂੰ ਬਰਾਤ ਆ ਕਿ ਆਲੂ ਵਾਲੀਆਂ ਬੱਸ ਆ ਓਏ ਵੀ ਹੋਰ ਸਵਾਰੀਆਂ ਚੱਕ ਕੇ ਤੁਰ ਜੂਗੀ? ਕੁੜੀਆਂ ਦਾ ਇਹੀ ਤਾਂ ਫੰਕਸ਼ਨ ਆ ਯਾਰ ਇੱਕ ਦਸ ਮਿੰਟ ਦਾ। ਕੁੜੀਓ ਇਹੋ ਜਿਹੇ ਉਖਲ ਜਿਹੇ ਬੁੜਿਆਂ ਤੋਂ ਨਾ ਡਰਿਆ ਨਾ ਕਰੋ। ਇਹ ਬੋਲਦੇ ਤੁਰਦੇ ਫਿਰਦੇ ਤਾਂ ਐਂ ਲੱਗਦੇ ਹੁੰਦੇ ਨੇ ਵੀ ਸਾਰੀ ਜ਼ਿੰਮੇਵਾਰੀ ਇਹਨਾਂ ਸਿਰ ਤੇ ਹੀ ਹੋਊਗੀ, ਇਹਨੂੰ ਕਿਹਾ ਹੋਊ ਵੀ ਲੇਟ ਨਹੀਂ ਹੋਣ ਦੇਣੀ ਬਰਾਤ। ਆ ਹੋਰ ਦਸਾਂ ਮਿੰਟਾਂ ਨੂੰ ਪਲੇਟ 'ਚ ਆਮਲੇਟ, ਮੱਛੀ, ਪਨੀਰ ਵਾਲੇ ਵਿੱਚ ਹੀ ਲਾਲ ਚਟਣੀ, ਹਰੀ ਚਟਣੀ, ਮੂਲੀਆਂ, ਸਲਾਦ, ਪਲੇਟ 'ਚ ਤਾਂ ਘੰਟਾ ਘਰ ਜਿੰਨੀ ਟ੍ਰੈਫਿਕ ਕਰੀ ਖੜੇ ਹੁੰਦੇ ਨੇ। ਦਿਖਾਉਣੇ ਤੁਸੀਂ ਆਇਆ ਵੀ ਤੁਸੀਂ ਨਿਬੇੜਨਾ ਪਲੇਟ, ਪਤੰਦਰੋਂ ਤੁਸੀਂ ਬੁਰਜ ਖਲੀਫਾ ਵਾਂਗੂ ਛੱਤੀ ਆਉਨੇ ਓਏ, ਸ਼ਰਮ ਕਰ ਲੋ ਯਾਰ। ਇੱਕ ਖਾਣ ਪਿੱਛੇ ਓਏ ਕੁੜੀਆਂ ਦਾ ਸਾਰਾ ਪ੍ਰੋਗਰਾਮ ਖਰਾਬ ਕਰ ਦਿੰਦੇ ਹੋ ਤੁਸੀਂ। ਉਹਨਾਂ ਦਾ ਵਿਚਾਰੀਆਂ ਦਾ ਇੱਕ ਫੰਕਸ਼ਨ ਆ ਯਾਰ, ਉਹਨਾਂ ਨੇ ਚਾਰ ਪੰਜ ਦਿਨ ਪਹਿਲਾਂ ਦੀ ਤਿਆਰੀ ਕੀਤੀ ਆ, ਫੇਰ ਆ ਕੇ ਸਲੂਨ ਚੋਂ ਆ ਕੇ ਬਹੁ ਰੂਪੀਆ ਜਾਂ ਬਣੀਆਂ ਨੇ। ਚਲੋ ਰੂਪ ਤਾਂ ਬਦਲ ਹੀ ਦਿੰਨੀ ਹੋ ਤੁਸੀਂ, ਇਹ ਹੁਣ ਤੁਸੀਂ ਵੀ ਨਾ ਉਹ ਕਰਿਓ ਵੀ ਤੁਸੀਂ ਯਾਰ ਉਹਨਾਂ ਨੂੰ ਕੁੜੀਆਂ ਨੂੰ ਇੰਜੋਏ ਕਰਨ ਦੋ। ਇੱਕ ਹੀ ਤਾਂ ਪਲ ਹੁੰਦੇ ਨੇ ਕੁੜੀਆਂ, ਆਈਂ ਡੀਜੇ ਵੇਲੇ ਕਰਨਗੇ, ਲੰਗੌੜ ਜੀ ਨਾ ਦੂਰ ਖੜੀ ਕਰੀ ਜਾਊ। ਚਲੋ ਹੁਣ ਕੁੜੀਆਂ ਨੂੰ ਕਹਿ ਦੋ ਬੱਸ ਕਰੋ, ਮੁੰਡੇ ਨੱਚ ਲੈਣਗੇ। ਲੈ ਮੁੰਡੇ ਰੈਂਟ ਤੇ ਲੈਂਦੇ ਨੇ ਓਏ, ਕੁੜੀਆਂ ਨੇ ਨਹੀਂ ਨੱਚਣਾ, ਕੋਈ ਲੋੜ ਨਹੀਂ ਕੁੜੀਆਂ ਹਟਣ ਦੀ, ਵਿਹਲੜ ਭਾਈਚਾਰਾ ਤੁਹਾਡੇ ਨਾਲ ਖੜਾਗਾ। ਉਹੋ ਜੀ ਡੀਲ ਹੋਣੀ ਹੁੰਦੀ ਆ, ਸਾਲੀਆਂ ਵਿਚਾਰੀਆਂ ਲੱਖ ਮੰਗਦੀਆਂ ਨੇ ਪ੍ਰਾਹੁਣੇ ਤੋਂ, ਜਦ ਨੂੰ ਆਇਆ ਜਾਂ ਉਖਲ ਜਾ ਗਲੂ ਜੀ ਕਰ ਦਿੰਦਾ, ਗਿਆਰਾਂ ਸੌ ਤੇ ਨਿਬੇੜ ਦਿੰਦੀਆਂ। ਤੁਸੀਂ ਦੇਸ਼ ਦੀ ਜੀਡੀਪੀ ਨੂੰ ਰੋਂਦੇ ਹੋ, ਇੱਥੇ ਤਾਂ ਸਾਲੀਆਂ ਦੀ ਜੀਡੀਪੀ ਸਿੱਟੀ ਪਈ ਆ ਇਹੋ ਜਿਹੇ ਉਖਲ ਬੰਦਿਆਂ ਨੇ ਯਾਰ। ਉਹ ਮੈਂ ਯਾਰ ਬਰਾਤੀਆਂ ਨੂੰ ਵੀ ਕਹਿਣਾ ਹੁੰਦਾ ਜਿਹੜੇ ਪ੍ਰਾਹੁਣੇ ਹੁੰਦੇ ਨੇ, ਤੁਸੀਂ ਨਾ ਗਿਆਰਾਂ ਸੌ ਰੁਪਈਏ ਦੇ ਵਿੱਚ ਹੁਣ ਮੈਨੂੰ ਐਂ ਦੱਸੋ, ਤੁਹਾਨੂੰ ਇੰਨਾ ਕੁ ਤਾਂ ਅਕਲ ਹੋਊਗੀ ਵੀ ਤੁਹਾਡੀਆਂ ਸਾਲੀ ਘੱਟੋ ਘੱਟ ਕਮੇਟੀ ਤਾਂ ਪਾਉਂਦੀ ਹੋਊ, ਦੋ ਹਜ਼ਾਰ ਦੀ ਤਾਂ ਕਮੇਟੀ ਹੋਈ ਆ, ਉਹ ਤਾਂ ਪੂਰੇ ਕਰ ਦਿਆ ਕਰੋ। ਮੁੜ ਕੇ ਵਿਚਾਰੀਆਂ ਦਾ ਸਾਰਾ ਵਿਆਹ ਤਾਂ ਉਹ ਜੀ ਆਈ ਸੀ ਫੰਡ ਜਿਹੜਾ ਪ੍ਰਾਹੁਣਾ ਦੇ ਕੇ ਗਿਆ ਹੁੰਦਾ ਗਿਆਰਾਂ ਸੌ, ਉਹ ਵੰਡਦੀਆਂ ਦਾ ਲੰਘ ਜਾਂਦਾ ਯਾਰ। ਅੰਬਾਨੀ ਕੇ ਤਾਂ ਉਹ ਪੰਪ ਵੰਡੀ ਜਾਂਦੀਆਂ ਨੇ ਵੀ ਹਾਂ ਸੰਘੇੜੇ ਵਾਲਾ ਤੂੰ ਰੱਖ ਲਈ, ਹੁਣ ਇਹ ਵਿਚਾਰੀਆਂ ਗਿਆਰਾਂ ਸੌ ਨੂੰ ਕੀ ਵੰਡਣ। ਫਿਰ ਇੱਕ ਸਿਆਣੀ ਬੁੜੀ ਵਿੱਚ ਪੈਂਦੀ ਆ, ਉਹ ਦੋ ਚਾਰ ਰਿਸ਼ਤੇਦਾਰੀਆਂ ਵਾਲਿਆਂ ਨਾਲ ਮੂੰਹ ਵਿੰਗੇ ਕਰ ਲੈਂਦੀ ਆ, ਨਾ ਭੈਣੇ ਬਬਲੀ ਦੀ ਕੁੜੀ ਦਾ ਤਾਂ ਨਹੀਂ ਹੱਕ, ਫਿਰ ਉਹ ਤਾਂ ਉਹੀ ਖੜ ਗਈ ਰੀਬਨ ਤੇ, ਉਹਦਾ ਹੱਕ ਨਹੀਂ ਬਣਦਾ, ਉਹ ਤਾਂ ਵੱਡੀ ਆ, ਨਾ ਨਾ ਨਾ। ਭੈਣਾ ਪੰਜ ਚਾਰ ਸੌ ਰੁਪਏ ਪਿੱਛੇ ਤਿੰਨ ਚਾਰ ਰਿਸ਼ਤੇਦਾਰੀਆਂ ਰਸਾ ਜਾਂਦੇ ਹੋ ਯਾਰ ਤੁਸੀਂ, ਗੱਲ ਆ ਕੋਈ ਹੈ? ਤੇ ਕੁੜੀਓ ਤੁਸੀਂ ਵੀ ਰਾਜੇ ਥੋੜਾ ਜਿਹਾ ਨਾ ਹਿਸਾਬ ਸਿਰ ਮੰਗੀ ਦੇ ਹੁੰਦੇ ਨੇ ਪੈਸੇ, ਲੱਖ ਰੁਪਈਆ, ਦੋ ਲੱਖ ਰੁਪਈਆ। ਰਾਜੇ ਉਹ ਬਰਾਤ ਨਾ ਉਹੀ ਨੱਚਦੀ ਆਉਂਦੀ ਹੁੰਦੀ ਆ, ਕਿਉਂਕਿ ਬਰਾਤੀਆਂ ਨੂੰ ਕੁਝ ਪਤਾ ਨਹੀਂ ਹੁੰਦਾ, ਪ੍ਰਾਹੁਣਾ, ਪ੍ਰਾਹੁਣੇ ਦਾ ਪਾਪਾ ਜਾਂ ਉਹਦਾ ਭਰਾ, ਉਹ ਸਾਰੇ ਐ ਸਟੇਟ ਖੜੇ ਹੁੰਦੇ ਨੇ, ਕਿਉਂਕਿ ਰਾਜੇ ਜਿਹੋ ਜਿਹੀਆਂ ਆਪਣੇ ਘਰਾਂ 'ਚ ਲਿਮਟਾਂ ਨੇ, ਉਹੋ ਜਿਹੀ ਪ੍ਰਾਹੁਣੇ ਉਹਨਾਂ ਨੇ ਵੀ ਚੱਕੀ ਹੁੰਦੀ ਆ ਕੋਈ ਨਾ ਕੋਈ ਲਿਮਟ ਲਾਉਣ। ਸੋ ਹਿਸਾਬ ਸਿਰ ਮੰਗਿਆ ਕਰੋ ਪੈਸੇ ਵੀ। ਤੁਸੀਂ ਵੀ ਬਹੁਤ ਮੂੰਹ ਅੱਡੇ, ਤੁਸੀਂ ਤਾਂ ਐ ਮੰਗ ਲੈਂਦੇ ਹੋ ਜਿਵੇਂ ਪਰਲ 'ਚ ਡੁੱਬੇ ਹੁੰਦੇ ਨੇ, ਇਹਨਾਂ 'ਚੋਂ ਹੀ ਕੱਢਣੇ ਨੇ।
ਸੋ ਕੁੜੀਓ, ਡਟੇ ਰਹੀਓ ਐਤਕੀ ਵਿਆਹ ਤੇ, ਬੇਲੜ ਭਾਈਚਾਰਾ ਸਾਰਾ ਤੁਹਾਡੇ ਨਾਲ ਆ। ਆ ਬੁੜੇ ਜੇ ਤਾਂ ਜਿਹੜੇ ਇਹੋ ਜਿਹੇ ਉਖਲ ਜਿਹੇ ਆਉਂਦੇ ਆ, ਇਹਨਾਂ ਨੂੰ ਤਾਂ ਪਹਿਲਾਂ ਹੀ ਮਾਰੋ ਚੱਕ ਕੇ ਹਲਵਾਈ ਕੋਲੇ। ਇਹਨਾਂ ਨੇ ਖਾ ਪੀ ਲਿਆ, ਪੈਗ ਪੁੱਗ ਲਾ ਲਿਆ, ਇਹਨਾਂ ਦੇ ਏਡੇ ਹੀ ਹੁੰਦਾ ਹਲਕ ਲਿਆ। ਹੋਰ ਇਹਨਾਂ ਨੂੰ ਕੀ ਆ, ਚਾਹੇ ਬਰਾਤ ਦਸ ਵਜੇ ਹੀ ਲਿਟੀ ਜਾਵੇ ਉੱਥੇ। ਇਹਨਾਂ ਨੂੰ ਤਾਂ ਸਾਨੂੰ ਚੱਕ ਕੇ ਲਿਜਾਣਾ ਪੈਂਦਾ, ਜਿਹੜੇ ਐ ਬਾਹਲੀ ਜ਼ਿੰਮੇਵਾਰ ਜੇ ਦਿਖਾਉਂਦੇ ਹੁੰਦੇ ਨੇ। ਗੱਡੀਆਂ 'ਚ ਅਸੀਂ ਮਗਰ ਸਿੱਟ ਸੁੱਟ ਕੇ ਲੈ ਜਾਂਦੇ ਆ, ਜਾਂ ਜਿਹੜਾ ਸੌਦਾ ਬਚਿਆ ਹੁੰਦਾ ਉਹ ਟਰਾਲੀ 'ਚ ਜਾਂਦੇ ਨੇ ਇਹ। ਸੋ ਇਹੋ ਜਿਹੇ ਬੁੜਿਆਂ ਨੂੰ ਤਾਂ ਗਾਇਬ ਕਰ ਦਿਓ। ਤੇ ਦੂਜੇ ਨੰਬਰ ਤੇ ਤੁਸੀਂ ਵੀ ਹੁਣ ਥੋੜਾ ਜਿਹਾ ਖਰਚਾ ਕਰਨ ਲੱਗੋ, ਉਹ ਰੀਬਨ ਜਾਂ ਲਾਲ ਜਿਹਾ ਲਿਆਉਣਾ ਬੰਦ ਕਰੋ, ਲੋਹੇ ਦੀ ਪੱਤੀ ਬਣਵਾ ਕੇ ਉੱਪਰ welcome ਲਿਖਾ ਲਿਆ ਕਰੋ। ਤੇ ਜਿਹੜੀ ਮੇਨ ਸਾਲੀ ਕੋਲੇ ਪਲੇਟ ਹੁੰਦੀ ਹੈ, ਉਹਦੇ ਥੱਲੇ ਨਾ ਰਾਜੇ ਜਿਵੇਂ ਟਰੈਕਟਰ ਦੀਆਂ ਟੇਪਾਂ ਦੀ ਸੁੱਚ ਲੱਗਦੀ ਸੀ, ਐਸ ਲੋਟ ਸੁੱਚ ਲੱਗਦੀ ਕਰੋ, ਉਹ ਪੱਤੀ 'ਚ ਕਰੰਟ ਛੱਡ ਕੇ ਰੱਖਿਆ ਕਰੋ ਕਿ ਜਿੰਨਾ ਟਾਈਮ ਡਿਮਾਂਡ ਨਹੀਂ ਪੂਰੀ ਹੁੰਦੀ, ਬਰਾਤ ਨਹੀਂ ਗਾਹਾਂ ਜਾਊ, ਜੇ ਜਾਊ ਤਾਂ ਲੁੜਕ ਕੇ ਜਾਊ ਫਿਰ। ਆ ਠੀਕ ਆ, ਪ੍ਰਾਹੁਣਾ ਪਰਲੇ ਗੇਟ ਕੱਢ ਲਓ, ਬਾਕੀ ਲਟਕਾ ਦਿਓ, ਫਿਰ ਦੇਖੀ ਜਾਊ ਯਾਰ, ਇਹੀ ਹੱਲ ਬਚਦਾ। ਸੋ ਮੈਂ ਸਾਰੀਆਂ ਬਰਾਤਾਂ ਨੂੰ ਕਹਿਣਾ, ਬੇਲੜ ਭਾਈਚਾਰਾ ਸਾਰਾ ਆ, ਜਿੰਨੀਆਂ ਕੁੜੀਆਂ ਸਾਲੀਆਂ ਬਣਦੀਆਂ ਨੇ ਵਿਚਾਰੀਆਂ ਵਿਆਹਾਂ 'ਚ, ਇਹਨਾਂ ਦੇ ਨਾਲ ਆ। ਜੇ ਨਾ ਪੂਰੀਆਂ ਕੀਤੀਆਂ ਗਈਆਂ, ਆਉਣ ਵਾਲੇ ਟਾਈਮ 'ਚ ਵੱਡੇ ਪੱਧਰ ਤੇ ਇੱਕ ਸਾਲੀ ਮੋਰਚਾ ਵੀ ਚੱਲੂਗਾ ਫਿਰ। ਉੱਠਿਆ ਹੋਇਆ ਵੇਲਾ, ਕੁੜੀਆਂ ਨੂੰ ਹੱਕ ਦਵਾਈਏ ਯਾਰ, ਗੱਲ ਹੈ ਕੋਈ।